ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਲੋਕ ਸਭਾ ਦੋ ਹਜ਼ਾਰ ਚੌਵੀ ਇਲੈਕਸ਼ਨ ਤੋਂ ਬਾਅਦ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਨੇ ਲੋਕਾਂ ਦਾ ਸੁਪਨਾ ਸਾਕਾਰ ਕੀਤਾ ਹੈ, ਜਿਸ ਤਹਿਤ ਪੰਜਾਬ ਦੇ ਲੋਕ ਦੇਸ਼ ਭਰ 'ਚ ਸੁਭਾਇਮਾਨ ਵੱਖ-ਵੱਖ ਤੀਰਥ ਅਸਥਾਨਾਂ ਦੇ ਦਰਸ਼ਨ ਮੁਫਤ ਸਫ਼ਰ ਰਾਹੀਂ ਕਰ ਰਹੇ ਨੇ। ਧਾਰਮਿਕ ਅਸਥਾਨਾਂ ਦੀ ਯਾਤਰਾ ਲਈ ਪੀਆਰਟੀਸੀ ਅਤੇ ਪੰਜਾਬ ਰੋਡਵੇਜ਼ ਦੀਆਂ ਬੱਸਾਂ ਤੋਂ ਇਲਾਵਾ ਵਿਸ਼ੇਸ਼ ਟ੍ਰੇਨਾਂ ਦਾ ਵੀ ਪ੍ਰਬੰਧ ਕੀਤਾ ਗਿਆ।
ਉਹਨਾਂ ਦਾ ਕੰਮ ਕਰਨਾ ਹੈ ਕਿ ਅੱਜ ਤੀਰਥ ਯਾਤਰਾ ਦਾ ਜਿਹੜਾ ਪ੍ਰੋਗਰਾਮ ਹੈ ਉਹ ਸ਼ੁਰੂ ਕਰਨਾ ਹੈ। ਅੱਜ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪਹਿਲੀ ਗੱਡੀ ਸ਼੍ਰੀ ਹਜੂਰ ਸਾਹਿਬ ਜਾ ਰਹੀ, ਨਾਂਦੇੜ ਜਾ ਰਹੀ।
ਯਾਤਰੀਆਂ ਨੂੰ ਸ੍ਰੀ ਹਜ਼ੂਰ ਸਾਹਿਬ, ਪਟਨਾ ਸਾਹਿਬ, ਵਾਰਾਣਸੀ, ਮਥੁਰਾ, ਵਰਿੰਦਾਵਨ, ਅਜਮੇਰ ਸ਼ਰੀਫ ਤੱਕ ਦੀ ਰੇਲ ਗੱਡੀ ਰਾਹੀਂ ਯਾਤਰਾ ਕਰਵਾਈ ਜਾ ਰਹੀ ਹੈ, ਜਦਕਿ ਸ੍ਰੀ ਅੰਮ੍ਰਿਤਸਰ ਸਾਹਿਬ, ਤਲਵੰਡੀ ਸਾਬੋ, ਸ੍ਰੀ ਅਨੰਦਪੁਰ ਸਾਹਿਬ, ਮਾਤਾ ਚਿੰਤਪੁਰਨੀ, ਮਾਤਾ ਨੈਣਾ ਦੇਵੀ, ਮਾਤਾ ਵੈਸ਼ਨੋ ਦੇਵੀ, ਸਾਲਾਸਰ ਬਾਲਾਜੀ ਧਾਮ, ਖਾਟੂ ਸ਼ਾਮ ਧਾਮ, ਮਾਤਾ ਜਵਾਲਾ ਜੀ ਤੱਕ ਬੱਸਾਂ ਰਾਹੀਂ ਮੁਫਤ ਸਫ਼ਰ ਕਰਵਾਇਆ ਜਾ ਰਿਹਾ ਹੈ। ਹੁਣ ਤੱਕ ਤੇਤੀ ਹਜ਼ਾਰ ਪੰਜ ਸੌ ਤੋਂ ਵੱਧ ਸ਼ਰਧਾਲੂਆਂ ਨੇ ਇਸ ਯੋਜਨਾ ਦਾ ਲਾਭ ਲਿਆ ਹੈ।
ਸਰਕਾਰ ਸਾਨੂੰ ਖਾਣਾ ਦਾਣਾ ਵੀ ਦਿੰਦੀ ਹੈ, ਬਿਨ ਕਿਰਾਏ ਤੋਂ ਲੈ ਚੱਲੀ ਆ ਯਾਤਰਾ ਕਰਨ। ਸਰਕਾਰ ਦੇ ਧੰਨਵਾਦ ਹੈ।
ਜੋ ਇਹ ਉਪਰਾਲਾ ਕੀਤਾ ਭਗਵੰਤ ਮਾਨ ਸੀ ਐਮ ਸਾਹਿਬ ਨੇ, ਬਹੁਤ ਵਧੀਆ ਕੀਤਾ ਹੈ।
ਇਸ ਸਕੀਮ ਤਹਿਤ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਤੀਰਥ ਯਾਤਰਾ ਦੇ ਖਰਚੇ ਦੀ ਚਿੰਤਾ ਦੂਰ ਕੀਤੀ ਹੈ।
ਪੰਜਾਬ ਦੇ ਆਮ ਆਦਮੀ ਪਾਰਟੀ ਸਾਰੇ ਵਿਧਾਇਕ ਐਕਸ਼ਨ ਮੋਡ 'ਚ ਆ ਗਏ, ਤਾਂ ਲੋਕਾਂ ਦੀਆਂ ਯਾਨੀ ਕਿ ਆਪ ਦੀ ਸਰਕਾਰ ਤੁਹਾਡੇ ਦੁਆਰ ਦੇ ਜਿਹੜੇ ਆਮ ਲੋਕਾਂ ਦੀ ਸਹੂਲਤਾਂ ਦੇਣ ਵਾਸਤੇ ਉਹਨਾਂ ਦੇ ਦੁਆਰ ਤੇ ਜਾਣਾ ਸ਼ੁਰੂ ਕਰ ਦਿੱਤਾ। ਇਸੇ ਲੜੀ ਤਹਿਤ ਅੱਜ ਲੁਧਿਆਣਾ ਦੇ ਹਲਕਾ ਆਤਮ ਨਗਰ ਦੇ ਵਿਧਾਇਕ ਕੁਲਵੰਤ ਸਿੰਘ ਸਿੱਧੂ ਅੱਜ ਹਲਕਾ ਆਤਮ ਨਗਰ ਦੇ ਲੋਕਾਂ ਦੀਆਂ ਮੁੱਢਲੀਆਂ ਸਮੱਸਿਆ ਸੁਣਨ ਵਾਸਤੇ ਅੱਜ ਮੋਬਾਈਲ ਵੈਨ ਦੇ ਵਿੱਚ ਬੈਠ ਗਏ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲੁਧਿਆਣਾ ਦੇ ਹਲਕਾ ਆਤਮ ਨਗਰ ਦੇ ਵਿਧਾਇਕ ਕੁਲਵੰਤ ਸਿੰਘ ਸਿੱਧੂ ਜਿਹੜੇ ਇੱਥੇ ਪਹੁੰਚ ਚੁੱਕੇ ਹੈ ਤੇ ਗੱਲਬਾਤ ਕਰਾਂਗੇ, ਕਿਉਂਕਿ ਆਮ ਜਿਹੜੀ ਲੋਕਾਂ ਦੀਆਂ ਬੜੀਆਂ ਮੁੱਢਲੀਆਂ ਸਮੱਸਿਆਵਾਂ ਹੁੰਦੀਆਂ ਸੀ, ਕਿਉਂਕਿ ਪੰਜਾਬ ਸਰਕਾਰ ਤੁਹਾਡੇ ਦੁਆਰ ਦੀਆਂ ਜਿਹੜੀਆਂ ਪੰਜਾਬ ਦੇ ਮੁੱਖ ਮੰਤਰੀ ਨੇ ਗੱਲ ਕੀਤੀ ਸੀ, ਤਾਂ ਕਿਤੇ ਨਾ ਕਿਤੇ ਅੱਜ ਆਪ ਦੇ ਵਿਧਾਇਕ ਕੁਲਵੰਤ ਸਿੰਘ ਸਿੱਧੂ ਅੱਜ ਹਲਕਾ ਆਤਮ ਹਲਕਾ ਆਤਮ ਨਗਰ ਦੇ ਜਿਹੜੀਆਂ ਲੋਕਾਂ ਦੀਆਂ ਆਮ ਜਨ ਦੀਆਂ ਜਿਹੜੀਆਂ ਅੱਜ ਮੁਸ਼ਕਲਾਂ ਨੂੰ ਮੌਕੇ ਤੇ ਹੱਲ ਕਰਕੇ ਜਿਹੜੇ ਉਹਨਾਂ ਦੇ ਅਧਿਕਾਰੀ ਉਹਨਾਂ ਨੂੰ ਦਿਸ਼ਾ ਨਿਰਦੇਸ਼ ਵੀ ਦੇਣਗੇ। ਗੱਲਬਾਤ ਪੰਜਾਬ ਸਰਕਾਰ ਤੁਹਾਡੇ ਦੁਆਰ, ਲੋਕ ਸਭਾ ਚੋਣਾਂ ਦੀਆਂ ਬਿਲਕੁਲ ਖਤਮ ਹੋਈਆਂ ਤਾਂ ਦੁਬਾਰਾ ਪੰਜਾਬ ਦੇ ਮੁੱਖ ਮੰਤਰੀ ਤੁਹਾਡੀ ਤੁਹਾਡੀ ਦਿਸ਼ਾ ਨਿਰਦੇਸ਼ ਸੀ, ਕਿੱਦਾਂ ਦੇਖਦੇ ਹੋ? ਅੱਜ ਬੜੀਆਂ ਸਮੱਸਿਆ ਵੀ ਲੋਕਾਂ ਦੀਆਂ ਹੈਗੀਆਂ ਸੀ, ਕਿਸ ਤਰ੍ਹਾਂ ਦੇ?
ਮੈਂ ਪਿਛਲੇ ਜਦੋਂ ਤੋਂ ਵਿਧਾਇਕ ਬਣਿਆ, ਇਹ ਇੱਕ ਮੈਂ ਮੋਬਾਈਲ ਆਫਿਸ ਜਿਹੜਾ ਆਪਣਾ ਇਹ ਮੈਂ ਤਿਆਰ ਕਰਾਇਆ ਸੀ, ਜਿਹਦੇ ਵਿੱਚ ਪੂਰੇ ਮਹਿਕਮੇ ਦੇ ਅਧਿਕਾਰੀ, ਵਿੱਚ ਪੁਲਿਸ ਮਹਿਕਮਾ, ਮਾਲ ਮਹਿਕਮਾ, ਬਿਜਲੀ, food supply corporation, O N M cell ਅਤੇ B N B and R, ਉਹ ਸਾਰੇ ਅਧਿਕਾਰੀਆਂ ਨੂੰ ਨਾਲ ਲੈ ਕੇ ਮੈਂ ਇਹ ਜਿਹੜੀ ਸੇਵਾ ਸ਼ੁਰੂ ਕਰੀ ਹੈ। ਪਿਛਲੇ ਦੋ ਸਾਲ ਤੋਂ ਮੈਂ ਇਹ ਕਰ ਰਿਹਾ ਆ। ਪਿਛਲੇ ਕੁਛ ਗਰਮੀ ਦੇ ਦਿਨਾਂ ਕਰਕੇ ਅਤੇ ਐਮ ਪੀ ਚੋਣਾਂ ਕਰਕੇ ਜਾਬਤਾ ਲੱਗਿਆ ਸੀ, ਉਹਦੇ ਕਰਕੇ ਫਿਰ ਜਲੰਧਰ ਚੋਣ ਆ ਗਈ ਅਤੇ ਗਰਮੀ ਦਾ ਕੁਛ ਪ੍ਰਕੋਪ ਹੁਣ ਘਟਿਆ ਤਾਂ ਅੱਜ ਸ਼ੁਰੂਆਤ ਕਰੀ ਹੈ। ਅਤੇ ਮਨ ਨੂੰ ਖੁਸ਼ੀ ਹੋਈ ਹੈ ਕਿ ਏਰੀਆ ਦੇ ਵਿੱਚ ਜਿਹੜੀਆਂ ਲੋਕਾਂ ਦੀਆਂ ਵੱਖ-ਵੱਖ ਸਮੱਸਿਆ ਨੇ, ਅਧਿਕਾਰੀ ਜੀ ਜਾਨ ਲਾ ਕੇ ਉਹ ਉਹ ਕਰਦੇ ਨੇ। ਅੱਜ ਮੈਂ ਉਸ ਭੈਣ ਦੀ ਦਾਦ ਦਿੰਦਾ ਜਿਹਨੇ ਬੜੀ ਦਲੇਰੀ ਕਰਦੇ ਹੋਏ ਇਸ ਗੱਲ ਦੱਸੀ ਹੈ ਵੀ ਇੱਥੇ ਇੱਕ ਗਲੀ ਨੰਬਰ ਹੈਗਾ, ਮੈਂ ਗੁਪਤ ਰੱਖੂੰਗਾ, ਉਹ ਉਹਦੇ ਵਿੱਚ ਸ਼ਰੇਆਮ ਚਿੱਟਾ ਵਿਕਦਾ, ਰੋਜ਼ ਦੋ ਵਜੇ ਤੱਕ ਨੌਜਵਾਨ ਜਿਹੜੇ ਨੇ ਉਹਦੇ ਵਿੱਚ ਚਿੱਟੇ 'ਤੇ ਲੈਣ ਅਤੇ ਦੇਣ ਆਉਂਦੇ ਨੇ। ਅਤੇ ਮੌਕੇ 'ਤੇ ਅਵਨੀਤ ਕੌਰ ਐਸ ਐਚ ਓ ਬੈਠੇ ਨੇ, ਇਹਨਾਂ ਨੂੰ ਹਦਾਇਤ ਹੁਣੇ ਜਾਰੀ ਕਰੀ ਹੈ ਕਿ ਪੂਰੀ ਉਸ ਗਲੀ ਦੀ ਜਿਹੜੀ ਸਕਰੀਨ ਹੈ, ਕੋਈ ਘਰ ਨਹੀਂ ਛੱਡਣਾ, ਕੋਈ ਪੱਖਪਾਤ ਨਹੀਂ, ਕਿਸੇ ਤੋਂ ਡਰਨਾ ਨਹੀਂ। ਉਹਦੇ ਵਿੱਚ ਇਕੱਲੇ ਇਕੱਲੇ ਘਰ ਦੀ ਸਕਰੀਨ ਕਰਕੇ ਇਸ ਗੱਲ ਦਾ ਉਹਨਾਂ ਲੋਕਾਂ ਦਾ ਵਿਸ਼ਵਾਸ ਜਿੱਤਣਾ ਵੀ ਚਿੱਟਾ ਵੇਚਣ ਦੀ ਕਿਸੇ ਨੂੰ ਆਗਿਆ ਨਹੀਂ।
ਬਿਲਕੁਲ, ਜਿਹੜਾ ਪੰਜਾਬ ਦੇ ਮੁੱਖ ਮੰਤਰੀ ਵੱਲੋਂ, ਪੰਜਾਬ ਦੇ ਡੀਜੀਪੀ ਵੱਲੋਂ, ਗੌਰਵ ਯਾਦਵ ਵੱਲੋਂ ਵੀ ਸਖਤ ਦਿਸ਼ਾ ਨਿਰਦੇਸ਼ ਗਈ, ਚਾਹੇ ਉਹ ਕਮਿਸ਼ਨਰ ਕਮਿਸ਼ਨਰ ਏਰੀਆ ਹੋਵੇ, ਚਾਹੇ ਐਸਐਸਪੀ ਹੋਵੇ, ਇਹ ਤੱਕ ਐਸਐਚਓ ਏਰੀਆ ਨੂੰ ਸਖਤ ਦਿਸ਼ਾ ਨਿਰਦੇਸ਼, ਅਗਰ ਕੋਈ ਵੀ ਮਿਲੀ ਭੁਗਤ ਪਾ ਗਈ ਤਾਂ ਉਹਨਾਂ ਤੇ ਵੀ ਕਾਰਵਾਈ ਕਰਨ। ਲੱਗਦਾ ਵੀ ਪੰਜਾਬ ਸਰਕਾਰ ਪੰਜਾਬ ਦੀ ਨੌਜਵਾਨੀ ਨਸ਼ਾ ਮੁਕਤ ਕਰਨ ਵਾਸਤੇ ਬਿਲਕੁਲ ਤਿਆਰ ਬਰ ਤਿਆਰ ਬੈਠੀ ਹੈ।
ਦੇਖੋ, ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਇਸ ਗੱਲ ਲਈ ਸੁਹਿਰਦ ਨੇ, ਵਚਨਬੱਧ ਨੇ। ਜੋ ਉਹਨਾਂ ਨੇ ਵਾਅਦਾ ਕਰਿਆ ਸੀ ਵੀ ਚੋਣਾਂ ਤੋਂ ਪਹਿਲਾਂ ਕਿ ਪੰਜਾਬੀਆਂ ਨੂੰ ਰਹਿਣ ਸਹਿਣ ਲਈ ਸੁਖਾਵਾਂ ਮਾਹੌਲ ਦਿਆਂਗੇ ਅਤੇ ਚਿੱਟੇ ਨਾਂ ਦੀ ਜਿਹੜੀ ਬਿਮਾਰੀ ਹੈ ਬਿਲਕੁਲ ਖਤਮ ਕਰ ਦਿਆਂਗੇ। ਇੱਕ ਉਹਨਾਂ ਨੇ ਹੋਰ ਵਾਅਦਾ ਕਰਿਆ ਸੀ ਵੀ ਕੱਚਾ ਸ਼ਬਦ ਆਪਣੇ ਮੁਲਾਜ਼ਮਾਂ ਨਾਲੋਂ ਖਤਮ ਕਰੂੰ। ਉਸ ਦੇ ਤਹਿਤ ਅਸੀਂ ਉਹਨਾਂ ਲੀਹਾਂ 'ਤੇ ਚੱਲਦੇ ਹੋਏ ਗਲੀ ਗਲੀ, ਮੁਹੱਲੇ ਮੁਹੱਲੇ, ਚੁਰਾਹੇ ਚੁਰਾਹੇ 'ਤੇ ਜਾ ਕੇ ਲੋਕਾਂ ਦੇ ਜਿਹੜੇ ਕੰਮ ਆ ਉਹ ਵੀ ਕਰਾਉਂਦੇ ਹਾਂ ਅਤੇ ਚਿੱਟੇ ਨਾਂ ਦੀ ਬਿਮਾਰੀ ਨੂੰ ਖਤਮ ਕਰਨ ਦੇ ਵਿੱਚ ਭਰਪੂਰ ਯਤਨ ਵਿੱਚ ਹਾਂ। ਅਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਮੈਂ ਲੋਕਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਸਾਡਾ ਸਾਥ ਦਿਓ। ਇਕੱਲੇ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜਾਂ ਕੋਈ ਇਕੱਲਾ ਐਮ ਐਲ ਏ ਮੰਤਰੀ ਇਹ ਕੰਮ ਸਿਰੇ ਨਹੀਂ ਚੜ੍ਹਾ ਸਕਦਾ, ਕਿਉਂਕਿ ਬਿਮਾਰੀ ਬਹੁਤ ਡੂੰਘੀ ਹੈ, ਬਿਮਾਰੀ ਪੁਰਾਣੀ ਹੈ। ਇਹਨੂੰ ਖਤਮ ਕਰਨ ਦੇ ਲਈ ਹਰੇਕ ਦਵਾਈ ਦਾ ਅਸੀਂ ਇਸਤੇਮਾਲ ਕਰ ਰਹੇ ਹਾਂ। ਕਹਿੰਦੇ ਆ ਵੀ ਬਿਮਾਰੀ ਖਤਮ ਕਰਨ ਲਈ ਹੋਮੋਪੈਥੀ ਬੜਾ ਇੱਕ ਸਫਲ ਇਲਾਜ ਹੈ, ਉਹਨੂੰ ਵੀ ਅਸੀਂ ਇਸਤੇਮਾਲ ਕਰ ਰਹੇ ਹਾਂ ਤਾਂ ਕਿ ਲੋਕਾਂ ਨੂੰ ਜਿਹੜੀ ਹੈ ਨੌਜਵਾਨੀ ਨੂੰ ਨਸ਼ੇ ਤੋਂ ਬਚਾ ਸਕੀਏ।
ਬੜਾ ਇੱਕ ਅਹਿਮ ਸਵਾਲ ਹੈ ਜਿਹਦਾ ਪੰਜਾਬ ਜਿਹੜੀ ਤੁਹਾਡੀ ਜਲੰਧਰ ਜਿਮਨੀ ਚੋਣ ਦੇ ਬਹੁਤ ਭਾਰੀ ਬਹੁਮਤ ਜਿੱਤ ਹੋਈ, ਲੱਗ ਰਿਹਾ ਵੀ ਸਰਕਾਰ ਨੇ ਕਾਫੀ ਮਿਹਨਤ ਕੀਤੀ ਸੀ ਔਰ ਪੰਜਾਬ ਦੇ ਲੋਕੀ ਹੁਣ ਜਾਣਗੇ ਵੀ ਪੰਜਾਬ ਸਰਕਾਰ ਜਿਹੜੀ ਹੈਗੀ ਆ ਉਹ ਪੰਜਾਬੀਆਂ ਵਾਸਤੇ ਬਿਲਕੁਲ ਹਰ ਤਰ੍ਹਾਂ ਦੇ ਵਚਨਬੱਧ ਹੈ, ਉਹਨਾਂ ਦੇ ਵਿਕਾਸ ਤੇ ਯਤਨਸ਼ੀਲ ਵਾਸਤੇ।
ਦੇਖੋ, ਸਰਦਾਰ ਭਗਵੰਤ ਸਿੰਘ ਜੀ ਮਾਨ ਦੇ ਕੀਤੇ ਕੰਮਾਂ ਤੇ ਉਹਨਾਂ ਦੀ ਕੀਤੀ ਮਿਹਨਤ ਦੇ ਸਦਕਾ ਪੂਰੀ ਸਾਡੀ ਆਮ ਆਦਮੀ ਟੀਮ ਡਾਕਟਰ ਸੰਦੀਪ ਪਾਠਕ ਦੀ ਅਗਵਾਈ ਵਿੱਚ ਅਸੀਂ ਰਲ ਜੀ ਜਾਨ ਮਿਹਨਤ ਕਰੀ। ਉਹਦੇ ਵਿੱਚ ਲੋਕਾਂ ਨੇ ਹਰੇਕ ਗਲੀ ਜਿੱਥੇ ਮੁਹੱਲੇ ਚੁਰਾਹੇ 'ਚ ਪ੍ਰਚਾਰ ਤੇ ਜਾਂਦੇ ਸੀ, ਉੱਥੇ ਉਹਨਾਂ ਨੇ ਉਸ ਵਿਧਾਇਕ ਦੀਆਂ ਨਲਾਇਕੀਆਂ ਵੀ ਗਿਣਾਈਆਂ ਤੇ ਆਮ ਆਦਮੀ ਪਾਰਟੀ ਸਿਫਤ ਕਰੀ। ਕਿਤੇ ਨਾ ਕਿਤੇ ਦਬੀ ਜ਼ਬਾਨ 'ਚ ਲੋਕ ਇਹ ਕਹਿੰਦੇ ਸੀ ਵੀ ਜਦੋਂ ਤੁਸੀਂ ਇਸ ਵਿਧਾਇਕ ਨੂੰ ਚੋਣ ਦਿੱਤੀ, ਇਹਨੂੰ ਟਿਕਟ ਦਿੱਤੀ ਹੈ, ਉਸ ਤੁਸੀਂ ਜਲਦਬਾਜ਼ੀ ਕਰੀ ਹੈ। ਸਾਨੂੰ ਇਹ ਪਸੰਦ ਨਹੀਂ ਸੀ, ਪਰ ਆਮ ਆਦਮੀ ਪਾਰਟੀ ਕਰਕੇ ਸਾਨੂੰ ਇਹਨੂੰ ਵੋਟਾਂ ਪਾਉਣੀਆਂ ਪਈਆਂ। ਅੱਜ ਉਸ ਜਿਹੜਾ ਸਾਬਕਾ ਵਿਧਾਇਕ ਹੈ ਉਹਦਾ ਵਹਿਮ ਨਿਕਲ ਗਿਆ, ਕਿਉਂਕਿ ਦੂਜੇ ਪਾਸੇ ਇੱਕ ਬਹੁਤ ਹੀ ਇਮਾਨਦਾਰ ਅਤੇ ਸਮਾਜ ਸੇਵੀ ਪਰਿਵਾਰ ਦਾ ਜਿਹੜਾ ਇਨਸਾਨ ਸੀ ਉਹ ਖੜਾ ਸੀ, ਮਹਿੰਦਰ ਭਗਤ ਜੀ। ਉਹਨਾਂ ਦੀ ਜਿਹੜੀ ਹੈ ਇਮਾਨਦਾਰੀ ਤੇ ਉਹਨਾਂ ਦੇ ਪਿਤਾ ਪੁਰਖੀ ਸੇਵਾ ਕੀਤੀ ਤੇ ਲੋਕਾਂ ਨੇ ਮੋਹਰ ਲਾਈ ਹੈ। ਤੇ ਮੈਂ ਧੰਨਵਾਦ ਕਰਦਾ ਸਮੂਹ ਪੰਜਾਬੀਆਂ ਦਾ ਕਿ ਜਿਨ੍ਹਾਂ ਨੇ ਸਰਦਾਰ ਭਗਵੰਤ ਸਿੰਘ ਮਾਨ, ਜਿਹੜੇ ਕਿ ਇੱਕ ਦੇਵਤਾ ਸਰੂਪ ਮੁੱਖ ਮੰਤਰੀ ਨੇ, ਉਹਨਾਂ ਦੇ ਕੀਤੇ ਕੰਮਾਂ ਤੇ ਮੋਹਰ ਲਾ ਕੇ ਇਸ ਚੋਣ ਨੂੰ ਜਿਤਾ ਕੇ ਵੱਡਿਆਂ ਵੱਡਿਆਂ ਦੇ ਵਹਿਮ ਕੱਢੇ ਨੇ। ਕਿਉਂਕਿ ਲੋਕ ਸਭਾ ਚੋਣਾਂ ਲੰਘ ਕੇ ਗਈਆਂ ਨੇ, ਉੱਥੇ ਕਾਂਗਰਸ ਦਾ ਜਿਹੜਾ ਵੱਡੀ ਲੀਡ ਨਾਲ ਜਿੱਤ ਕੇ ਕੈਂਡੀਡੇਟ ਇਹ ਸਮਝਦਾ ਸੀ ਵੀ ਇਹ ਜਿਹੜਾ ਦੁਆਬਾ ਹੈ ਹੁਣ ਗੜ੍ਹ ਬਣ ਚੁੱਕਿਆ। ਇਹ ਗੜ੍ਹ ਵੱਡੇ ਵੱਡੇ ਭੰਨ ਦਿੰਦੇ ਨੇ ਸਰਦਾਰ ਭਗਵੰਤ ਸਿੰਘ ਜੀ ਮਾਨ ਆਪਣੀ ਮਿਹਨਤ ਅਤੇ ਆਪਣੇ ਯਤਨਾਂ ਸਦਕਾ।
ਸੋ ਮੈਂ ਇਸ ਟਾਈਮ ਥਾਣਾ ਪ੍ਰਭਾਰੀ ਮਾਡਲ ਅਵਨੀਤ ਕੌਰ ਬੜੇ। ਮੈਡਮ, ਕਿਸ ਤਰ੍ਹਾਂ ਅੱਜ ਮੌਕੇ ਤੇ ਜਿਹੜੀ ਹੈ ਵਿਧਾਇਕ ਸਾਹਿਬ ਦੇ ਮੌਕੇ ਜਿਹੜੇ ਲੋਕਾਂ ਨੇ ਨਸ਼ੇ ਦੀ ਗੱਲ ਕੀਤੀ ਜਾਂ ਪੰਜਾਬ ਸਰਕਾਰ ਵੱਲੋਂ ਤੇ ਡੀਜੀਪੀ ਪੰਜਾਬ ਵੱਲੋਂ ਵੀ ਖਾਸ ਦਿਸ਼ਾ ਨਿਰਦੇਸ਼ ਜਾਰੀ ਕੀਤੇ, ਲੱਗ ਰਿਹਾ ਵੀ ਇਸ ਇਲਾਕੇ ਦੇ ਵਿੱਚ ਤੁਹਾਡੇ ਵੱਲੋਂ ਹੁਣ ਪੂਰੀ ਤਰ੍ਹਾਂ ਨਕੇਲ ਕੱਸੀ ਜਾਊ?
ਹਾਂਜੀ, ਬਿਲਕੁਲ ਜੀ। ਅਸੀਂ ਜੋ ਇਹਨਾਂ ਦੇ ਸਾਡੇ ਮਾਨਯੋਗ ਸੀ ਐਮ ਸਾਹਿਬ, ਡੀ ਜੀ ਪੀ ਸਾਹਿਬ ਔਰ ਕਮਿਸ਼ਨਰ ਸਾਹਿਬ ਦੇ ਅਸੀਂ ਉਹਨਾਂ ਦੇ ਕਹਿਣ ਨਕਸ਼ੇ ਕਦਮਾਂ 'ਤੇ ਚੱਲ ਕੇ ਜੋ ਉਹਨਾਂ ਦੀ ਮੌਕੇ ਦੇ ਉੱਪਰ ਜੋ ਨਜ਼ਾਕਤ ਦੇਖਦੇ ਹਾਂ ਅਸੀਂ ਨਸ਼ੇ ਦੀ, ਜੋ ਚੱਲ ਰਿਹਾ ਇੰਨਾ ਹੜ੍ਹ ਚੱਲ ਰਿਹਾ, ਉਸ ਸੰਬੰਧੀ ਅਸੀਂ ਆਪਣੇ ਪੂਰੇ ਵਚਨਬੱਧ ਹਾਂ ਉਸ ਚੀਜ਼ ਨੂੰ ਲੈ ਕੇ। ਬਾਕੀ ਐਮ ਐਲ ਏ ਸਾਹਿਬ ਦੀ ਸਾਨੂੰ ਪੂਰੀ ਸਪੋਰਟ ਹੈ ਇਹਦੇ ਵਿੱਚ, ਠੀਕ ਹੈ। ਸਾਨੂੰ ਕਦੇ ਵੀ ਕਿਸੇ ਨਸ਼ੇ ਵਾਲੇ ਬੰਦੇ ਪਿੱਛੇ ਕਦੇ ਸਾਨੂੰ ਕਿਸੇ ਦੀ ਇਹਨਾਂ ਨੇ ਕਦੇ ਸਿਫਾਰਸ਼ ਨਹੀਂ ਕੀਤੀ, ਠੀਕ ਹੈ। ਸਾਨੂੰ ਨੋਰਮਲੀ ਇਹ ਚੀਜ਼ ਕਹੀ ਜਾਂਦੀ ਹੈ ਕਿ ਨਸ਼ੇ ਵਾਲੇ ਬੰਦੇ ਵਿੱਚ ਤੁਸੀਂ ਕੋਈ ਸਿਫਾਰਸ਼ ਸੁਣਨੀ ਨਹੀਂ, ਮੇਰਾ ਕੋਈ ਬੰਦਾ ਆਵੇ ਵੀ ਤੁਸੀਂ ਉਹਦੀ ਵੀ ਨਹੀਂ ਸੁਣਨੀ। ਸਾਨੂੰ ਨੋਰਮਲੀ ਇਹ ਗੱਲ ਓਪਨਲੀ ਕਹੀ ਜਾਂਦੀ ਹੈ। ਬਾਕੀ ਗੱਲ ਰਹੀ ਗੱਲ ਜਿਹੜੀ ਇਹਨਾਂ ਦੀ ਵੈਨ ਸਿਸਟਮ ਜੋ ਚਲਾਇਆ ਗਿਆ, ਲੋਕਾਂ ਦੀਆਂ ਜੋ ਪ੍ਰੋਬਲਮ ਸੁਣ ਕੇ ਮੌਕੇ 'ਤੇ ਹੱਲ ਕਰਨਾ, ਮੌਕੇ 'ਤੇ ਸਾਨੂੰ ਬੁਲਾਇਆ ਗਿਆ, ਸਾਨੂੰ ਵੀ ਬਹੁਤ ਚੀਜ਼ਾਂ ਇਹਦਾ ਪਤਾ ਲੱਗਦੀਆਂ ਮੁਹੱਲੇ ਦੀਆਂ, ਜੋ ਚੀਜ਼ਾਂ ਅਸੀਂ ਡੀਪਲੀ ਆ ਕੇ ਕਈ ਵਾਰ ਨਹੀਂ ਅਬਜ਼ਰਵ ਕਰ ਪਾਉਂਦੇ, ਲੋਕ ਸਾਨੂੰ ਆ ਕੇ ਦੱਸਦੇ ਆ, ਉਹ ਚੀਜ਼ਾਂ ਅਸੀਂ ਗੋ ਥਰੂ ਹੋ ਜਾਂਦੇ ਉਹਦੇ।
ਲੱਗ ਰਿਹਾ ਵੀ ਇਸ ਇਲਾਕੇ ਦੇ ਵਿੱਚ ਖਾਸ ਮਾਡਰਨ ਵਾਲਾ ਏਰੀਆ ਪੈਂਦਾ, ਆਤਮ ਹਲਕਾ ਵੀ ਬਿਲਕੁਲ ਤਰ੍ਹਾਂ ਜਿਹੜਾ ਏਰੀਆ ਬਿਲਕੁਲ ਸ਼ਾਂਤਮਈ ਢੰਗ ਨਾਲ ਰਹੂਗਾ ਅੱਗੇ?
ਹਾਂਜੀ, ਬਿਲਕੁਲ ਨਸ਼ਾ ਫਰੀ ਬਣਾਵਾਂਗੇ ਜੀ ਅਸੀਂ ਇਹਨੂੰ, ਲੱਗੇ ਹੋਏ ਹਾਂ। ਬਾਕੀ ਐਮ ਐਲ ਏ ਸਾਹਿਬ ਦੀ ਸਾਨੂੰ ਪੂਰੀ ਸਪੋਰਟ ਆ, ਕਰਾਂਗੇ ਅਸੀਂ ਬਿਲਕੁਲ।
ਸੋ ਇਹ ਸਨ ਹਲਕਾ ਆਤਮਨਗਰ ਦੇ ਵਿਧਾਇਕ ਕੁਲਵੰਤ ਸਿੱਧੂ ਨੇ ਦੱਸਿਆ ਕਿ ਮੋਬਾਈਲ ਵੈਨ ਜਿਹੜੀ ਆਮ ਜਿਹੜੀ ਜਨ ਜਨ, ਯਾਨੀ ਕਿ ਆਤਮ ਹਲਕੇ ਦੇ ਜਿਹੜੇ ਜਨ ਜਨ ਲੋਕਾਂ ਦੀ ਜਿਹੜੀ ਮੁੱਢਲੀ ਸਮੱਸਿਆ ਨੂੰ ਅੱਜ ਬਿਲਕੁਲ ਘਰ ਉਹਨਾਂ ਦੇ ਦੁਆਰ ਅੱਗੇ ਸੁਣਿਆ ਤੇ ਜਿਹੜੀਆਂ ਹੋਰ ਜਿਹੜੀਆਂ ਇਲਾਕੇ ਦੀਆਂ ਜਿਹੜੀਆਂ ਬਿਮਾਰੀਆਂ ਦੇ ਵਾਸਤੇ ਕਿ ਮੋਬਾਈਲ ਜਿਹੜੀ ਮੈਡੀਕਲ ਮੋਬਾਈਲ ਵੈਨ ਦਾ ਵੀ ਇੰਤਜ਼ਾਮ ਕੀਤਾ। ਕਿਤੇ ਨਾ ਕਿਤੇ ਆਪ ਸਰਕਾਰ ਆਮ ਜਿਹੜੇ ਲੋਕਾਂ ਦੇ ਵਾਸਤੇ ਬਿਲਕੁਲ ਉਹਨਾਂ ਦੇ ਕੀਤੇ ਵਾਅਦੇ ਤੇ ਪੂਰੀ ਤਰ੍ਹਾਂ ਵਚਨਬੱਧ। ਅੱਜ ਲੁਧਿਆਣਾ ਵਿਖੇ ਆਤਮਨਗਰ ਹਲਕਾ ਦੇ ਵਿਧਾਇਕ ਕੁਲਵੰਤ ਸਿੰਘ ਸਿੱਧੂ ਦੁਆਰਾ ਅੱਜ ਆਮ ਜਿਹੜੇ ਲੋਕਾਂ ਦੀਆਂ ਜਿਹੜੀਆਂ ਗੱਲਾਂ ਨੂੰ ਮੌਕੇ ਤੇ ਹੀ ਸੁਲਝਾ ਕੇ ਜਿਹੜੇ ਹੋਰ ਅਧਿਕਾਰੀਆਂ ਨੂੰ ਦਿਸ਼ਾ ਨਿਰਦੇਸ਼ ਵੀ ਦਿੱਤੇ ਗਏ ਤਾਂ ਕਿ ਆਉਣ ਵਾਲੇ ਸਮੇਂ 'ਚ ਜਿਹੜਾ ਆਤਮ ਇਲਾਕਾ ਨਸ਼ਾ ਮੁਕਤ ਰਹੇ। ਭਾਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਕੁਲਵੰਤ ਸਿੰਘ ਸਿੱਧੂ ਵਾਲਾ ਜਿਹੜਾ ਇਲਾਕੇ ਦੇ ਵਿੱਚ ਜਿਹੜਾ ਮੋਬਾਈਲ ਵੈਨ ਜਿਹੜੀ ਹੈ ਲੋਕਾਂ ਦੀ ਸਮੱਸਿਆ ਨੂੰ ਕਿੱਦਾਂ ਦੇਖਦੇ ਹੋ?
ਆਮ ਆਦਮੀ ਪਾਰਟੀ ਦੀ ਆਨ ਤੇ ਸ਼ਾਨ ਹਲਕਾ ਆਤਮਨਗਰ ਦੇ ਐਮਐਲਏ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ, ਜਿਹੜੇ ਕਿ ਵੈਨ ਮੋਬਾਈਲ ਦੇ ਦੁਆਰਾ ਲੋਕਾਂ ਦੀ ਦਿੱਕਤਾਂ ਨੂੰ ਦੂਰ ਕਰ ਰਹੇ ਨੇ। ਅੱਜ ਉੱਥੇ ਕੰਸਲਟ ਜਿਹੜੇ ਆਫੀਸਰ ਨੇ, ਕਾਰਪੋਰੇਸ਼ਨ ਆ, ਪਟਵਾਰਖਾਨਾ ਹੈਗਾ, ਡਾਕਟਰਸ ਨੇ ਜਾਂ ਐਨੀ ਡਿਪਾਰਟਮੈਂਟ ਦੇ ਉਹ ਸਾਰੇ ਆਫੀਸਰ ਇੱਥੇ ਬੈਠੇ ਆ, ਫੂਡ ਸਪਲਾਈ ਵਾਲੇ ਬੈਠੇ ਆ, ਜਿਹੜੇ ਕਿ ਮੌਕੇ ਤੇ ਚਾਹੇ ਰਾ- ਰਾਸ਼ਨ ਕਾਰਡ ਦੀ ਗੱਲ ਆ, ਬਿਜਲੀ ਦੀ ਗੱਲ ਆ ਜਾਂ ਹੋਰ ਦਿੱਕਤਾਂ ਹੈਗੀ ਆ ਉਹ ਨਿੱਕੀਆਂ ਨਿੱਕੀਆਂ, ਉਹ ਨਾਲ ਉਹ ਲੋਕਾਂ ਤੱਕ ਜਿਹੜੀ ਪਹੁੰਚ ਦਫ਼ਤਰਾਂ ਤੱਕ ਨਹੀਂ ਹੋ ਪਾਉਂਦੀ, ਉਹ ਇੱਥੇ ਈਜ਼ੀ ਹੋ ਜਾਂਦੀ ਹੈ। ਤੇ ਵਿਸ਼ੇਸ਼ ਤੌਰ ਤੇ ਜਿਹੜੀ ਨਸ਼ੇ ਦੇ ਖਿਲਾਫ ਇੱਕ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੁਹਿੰਮ ਚਲਾਈ ਆ, ਉਹਦੇ ਤਹਿਤ ਮਾਡਲ ਟਾਊਨ ਐਸਐਚਓ ਸਾਹਿਬ ਬੈਠੇ ਆ ਤੇ ਜਿਹੜੀ ਸ਼ਿਕਾਇਤਾਂ ਮਿਲ ਰਹੀ ਆ ਉਹਨਾਂ ਦੇ ਨਾਲ ਦੀ ਨਾਲ ਐਕਸ਼ਨ ਵੀ ਕਰ ਰਹੇ ਨੇ। ਐਮਐਲਏ ਸਾਹਿਬ ਵੱਲੋਂ ਇਹ ਵਚਨਬੱਧ ਆ ਵੀ ਹਲਕਾ ਆਤਮਨਗਰ ਵਿੱਚ ਬਿਲਕੁਲ ਚਿੱਟੇ ਦਾ ਨਸ਼ਾ ਨਹੀਂ ਵਿਕਣ ਦੇਵਾਂਗੇ ਤੇ ਉਹਦੇ 'ਚ ਅਸੀਂ ਜਨਤਾ ਦਾ ਵੀ ਸਹਿਯੋਗ ਮੰਗਦੇ ਆ।
ਕਿੱਦਾਂ ਦੇਖਦੇ ਹੋ ਵੀ ਕਿੱਦਾਂ ਦੇਖਦੇ ਹੋ ਵੀ ਇਲਾਕਾ ਕਾਫੀ ਜਿਹੜਾ ਛੋਟੇ ਪਰਿਵਾਰ ਰਹਿੰਦੇ ਆ, ਲੱਗ ਰਿਹਾ ਵੀ ਕੁਲਵੰਤ ਸਿੰਘ ਸਿੱਧੂ ਯਾਨੀ ਵਿਧਾਇਕ ਜਿਹੜੇ ਹਲਕਾ ਆਤਮਨਗਰ ਦੇ ਹੈਗੇ ਆ, ਬਿਲਕੁਲ ਇਹਨਾਂ ਲੋਕਾਂ ਵਾਸਤੇ ਬਿਲਕੁਲ ਯਤਨਸ਼ੀਲ ਆ, ਵਚਨਬੱਧ, ਜਿਹੜੇ ਵਾਅਦਾ ਕੀਤੇ ਸਭ ਪੂਰੇ ਕਰ ਰਹੇ।
ਬਿਲਕੁਲ ਐਮਐਲਏ ਸਾਹਿਬ ਯਤਨਸ਼ੀਲ ਆ, ਜਿਹੜੇ ਪ੍ਰੋਮਿਸ ਕੀਤੇ ਆ ਉਹ ਪ੍ਰੋਮਿਸ ਕਰਾਂਗੇ ਤੇ ਗਰੀਬਾਂ ਦੀ ਜਿਹੜੀ ਆਵਾਜ਼ ਆ ਉਹਨੂੰ ਬੁਲੰਦ ਕਰਾਂਗੇ, ਗਰੀਬਾਂ ਦਾ ਸਾਥ ਦੇਵਾਂਗੇ।
ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, dainiksavera ਟੀਵੀ, ਲੁਧਿਆਣਾ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।